ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਵਾਹਿਗੁਰੂ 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 ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਪਰ ਮੋਹਿ ਹੈ ਸ਼ੁਭ ਕਰ ਮਨ ਤੇ ਕਬਹੂ ਨਾ ਡਰੋ, ਨਾ ਡਰੋ ਅਰ ਸੋ ਜਬ ਜਾਏ ਲਰੋ, ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਦੇਹ ਸ਼ਿਵਾ ਬਰ ਮੋ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਏਕ ਓੰਕਾਰ ਸਤਿਨਾਮ।
ਕਰਤਾ ਪੁਰਖ ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਠ ਬਹਿ ਕੇ ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ। ਖੱਖਾ ਖੁਸ਼ੀ ਖੁਸ਼ੀ ਪੜ੍ਹ ਬਾਣੀ। ਗੱਗਾ ਗਿਆਨਵਾਨ ਹੋ ਪ੍ਰਾਣੀ। ਗੱਗਾ ਗਿਆਨਵਾਨ ਹੋ ਪ੍ਰਾਣੀ। ਘੱਘਾ ਘਰ ਵਿੱਚ ਹੀ ਨਾ ਬਹਿ ਜੇ। ਘੱਘਾ ਘਰ ਵਿੱਚ ਹੀ ਨਾ ਬਹਿ ਜੇ। ਅੰਗਾ ਵਾਂਗ ਨਾ ਖਾਲੀ ਰਹਿ ਜੇ। ਅੰਗਾ ਵਾਂਗ ਨਾ ਖਾਲੀ ਰਹਿ ਜੇ। ਚੱਚਾ ਚੱਲ ਤੂੰ ਗੁਰਦੁਆਰੇ। ਚੱਚਾ ਚੱਲ ਤੂੰ ਗੁਰਦੁਆਰੇ।
ਸੁਣ ਲਓ, ਪੜ੍ਹੋ।
ਛੱਛਾ ਛੱਡ ਦੇ ਔਗਣ ਸਾਰੇ। ਛੱਛਾ ਛੱਡ ਦੇ ਔਗਣ ਸਾਰੇ।
ਉਛਲ ਕੁੱਦ ਕਰਾਂਗੇ। ਮਸਲਸ ਆਪਣੇ ਜਿਹੜੇ ਹੈਗੇ ਨੇ, ਕੱਲ ਸਿਰਫ ਆਪਾਂ ਜੁਆਇੰਟਸ ਦੀ ਮੂਵਮੈਂਟ ਕੀਤੀ ਸੀ। ਇਹ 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 ਜਿੰਨੇ ਜੁਆਇੰਟਸ ਹੈਗੇ ਸੀ, ਲੱਤਾਂ। ਖੂਬ ਟਾਈਟ ਮੁੱਠੀ ਬੰਦ ਕਰੋ, ਐਦਾਂ ਐਦਾਂ ਕਰੋ, ਖੂਬ ਖੂਬ ਐਦਾਂ ਹਿਲਾਓ, ਜਿੱਦਾਂ ਮੁੱਠੀ ਫੜ ਕੇ ਕਿਸੇ ਨੂੰ ਹਿਲਾ ਰਹੇ ਹੋ। ਕੀ ਹੋ ਰਿਹਾ ਇਹਦੇ ਨਾਲ? ਕੀ ਮਹਿਸੂਸ ਹੋ ਰਿਹਾ ਹੈ? ਇੱਥੇ ਟਾਈਟਨੈਸ ਫੀਲ ਹੋ ਰਹੀ ਹੈ? ਕਿਹਨੂੰ ਹੋ ਰਹੀ ਹੈ? ਇਹ ਬਾਹਾਂ ਟਾਈਟ ਹੋ ਰਹੀਆਂ ਨੇ?
ਜੀ।
ਐਦਾਂ ਐਦਾਂ ਮਹਿਸੂਸ ਕਰੋ, ਮੁੱਠੀ ਫੜ ਕੇ ਕਿਸੇ ਨੂੰ ਹਿਲਾ ਰਹੇ ਹੋ ਖੂਬ ਕੱਸ ਕੇ। ਸ਼ਾਬਾਸ਼। ਟਾਈਟ ਮੁੱਠੀ, ਹੋਰ ਟਾਈਟ ਹਿਲਾਓ। ਬਸ ਸਿਰਫ ਮੈਨੂੰ ਦੇਖੋ, ਸਿਰਫ ਦੇਖੋ ਮੈਂ ਕਿਹਦੇ ਤੇ ਆ। ਮੈਂ ਸਿਰਫ ਪੰਜਾਂ ਦੇ ਉੱਤੇ ਹੈਗਾ ਵਾਂ, ਅੱਡੀ ਥੱਲੇ ਨਹੀਂ ਲੱਗ ਰਹੀ। ਦੇਖੋ, ਥੋੜਾ ਤੇਜ਼,
ਧੀਰੇ ਧੀਰੇ ਸਪੀਡ, ਆਰਾਮ ਨਾਲ।
ਹੋਰ ਤੇਜ਼। ਚਲੋ, ਠੀਕ ਹੈ। ਹੁਣ ਦੇਖੋ, ਇੱਕ ਐਕਸਰਸਾਈਜ਼ ਹੋਰ। ਤੁਸੀਂ ਸਾਰੇ ਲੋਕਾਂ ਨੇ ਐਕਸ- ਲੇਕਿਨ ਹੁਣ ਆਪਾਂ ਇਹ ਨਹੀਂ ਕਰਾਂਗੇ।
ਹਾਂਜੀ।
ਆਪਾਂ ਦੋਨੋਂ ਲੱਤਾਂ ਇੱਕ ਪਾਸੇ ਲੈ ਕੇ ਜਾਵਾਂਗੇ, ਦੋਨੋਂ ਲੱਤਾਂ ਇੱਕ ਪਾਸੇ ਲੈ ਕੇ ਆਵਾਂਗੇ। ਯਾਨੀ ਕਰੋ, ਸ਼ਾਬਾਸ਼। ਬਸ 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 ਬਸ।
ਠੀਕ ਹੈ, ਅਸੀਂ ਗੁਰਦੁਆਰੇ ਆ ਕੇ ਸੇਵਾ ਕਰ ਰਹੇ ਹਾਂ, ਮੁਬਾਰਕ ਹੈ, ਖੂਬ ਸੇਵਾ ਕਰਦੇ ਹਾਂ। ਅਸੀਂ ਗੁਰਦੁਆਰੇ 'ਚ ਡਿਸਪਲਿਨ ਨਾਲ ਬਹਿੰਦੇ ਹਾਂ, ਡਿਸਪਲਿਨ ਨਾਲ ਬੋਲਦੇ ਹਾਂ, ਇੱਕ ਦੂਜੇ ਨਾਲ ਕਿਵੇਂ ਬੋਲਦੇ ਹਾਂ, ਆਰਾਮ ਨਾਲ ਬੋਲਦੇ ਹਾਂ, ਠੀਕ ਹੈ। ਤੇ ਅਸੀਂ ਆਪਣੇ ਘਰ ਵਿੱਚ ਕਿਵੇਂ ਇਹ ਸਿਸਟਮ ਨੂੰ ਮੇਨਟੇਨ ਕਰਨਾ ਹੈ?
ਤੇ ਅਸੀਂ ਆਪ ਗੁਰਦੁਆਰਾ ਕਿਵੇਂ ਬਣਨਾ ਹੈ, ਇੱਕ ਅੱਛੇ ਬੱਚੇ ਕਿਵੇਂ ਬਣਨਾ ਹੈ, ਇੱਕ ਅੱਛੇ ਸਿੱਖ ਕਿਵੇਂ ਬਣਨਾ ਹੈ, ਗੁਰੂ ਦੇ ਅੱਛੇ ਸਿੱਖ। ਆਪਾਂ ਗੁਰਮਤਿ ਲੈਣ ਆਏ ਨਾ, ਗੁਰੂ ਦੀ ਮੱਤ ਲੈਣ ਆਏ ਹਾਂ, ਤੇ ਗੁਰੂ ਦੀ ਮੱਤ ਕੀ ਕਹਿੰਦੀ ਹੈ ਕਿ ਵੀ ਅੱਛੇ ਸਿੱਖ ਬਣੋ। ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੇ ਦੁੱਖ। ਗੁਰਬਾਣੀ ਕਹਿੰਦੀ ਹੈ ਗੁਰੂ ਤੋਂ ਮਿਲ ਕੇ ਇੱਕ ਚੱਜ ਦਾ, ਇੱਕ ਚੰਗਾ ਆਚਰਣ ਆਚਰਣ ਵਾਲਾ ਸਿੱਖ ਬਣ ਤੂੰ। ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੇ ਦੁੱਖ, ਤੈਨੂੰ ਕਦੇ ਵੀ ਦੁੱਖ ਨਹੀਂ ਲੱਗੇਗਾ ਜੇ ਗੁਰੂ ਦੇ ਅਕੋਰਡਿੰਗ ਤੂੰ ਆਪਣੀ ਜ਼ਿੰਦਗੀ ਗੁਜ਼ਾਰਾ ਕਰੇਗਾ। ਤੇ ਅਸੀਂ ਆਪ ਹੀ ਛੋਟੇ ਛੋਟੇ ਬੱਚੇ ਹੋ। ਮੈਂ ਆਪ ਜੀ ਨੂੰ ਇੱਕ ਛੋਟੀ ਜਿਹੀ ਗੱਲ ਦੱਸਾਂ, ਤੁਸੀਂ ਛੋਟੇ ਹੋ, ਵੱਡੇ ਲੈਵਲ ਤੱਕ ਜਦੋਂ ਜਾਓਗੇ ਤੁਹਾਡੀ ਆਇਡੈਂਟੀਟੀ ਕੌਣ ਹੁੰਦੇ ਨੇ? ਤੁਹਾਡੀ ਆਇਡੈਂਟੀਟੀ ਕੌਣ ਨੇ? ਤੁਹਾਡੇ ਤੁਹਾਡੇ ਪੇਰੈਂਟਸ। ਗੁੱਡ। ਤੁਹਾਡੀ ਆਇਡੈਂਟੀਟੀ ਕੌਣ ਨੇ? ਤੁਹਾਡੇ ਪੇਰੈਂਟਸ। ਤੁਸੀਂ ਕਿਸੇ ਵੀ ਥਾਂ ਤੇ ਦਾਖਲਾ ਲੈਂਦੇ ਹੋ, ਤੁਹਾਡਾ ਨਾਮ ਕਿਸ ਨਾਮ ਤੋਂ ਸੰਬੋਧਿਤ ਕੀਤਾ ਜਾਂਦਾ? ਫਲਾਣੇ ਦਾ ਬੇਟਾ ਤੇ ਫਲਾਣੇ ਦੀ ਬੇਟੀ। ਇੱਦਾਂ ਕਹਿੰਦੇ ਨਾ ਆਪਾਂ ਬਾਜ਼ਾਰ 'ਚ ਜਦੋਂ ਬੱਚੇ ਜਾਂਦੇ ਆ ਤੇ ਕੀ ਕਹਿੰਦੇ ਆ? ਫਲਾਣੇ ਦਾ ਬੇਟਾ ਜਾ ਰਿਹਾ, ਫਲਾਣੇ ਦੀ ਬੇਟੀ ਜਾ ਰਹੀ ਹੈ। ਕਹਿੰਦੇ ਛੋਟੀ ਉਮਰ ਦੇ ਵਿੱਚ ਜਦੋਂ ਬੱਚਾ ਕੋਈ ਚੰਗੇ ਕੰਮ ਕਰ ਜਾਵੇ ਨਾ, ਜੋ ਪੇਰੈਂਟਸ ਜਦੋਂ ਰੋਡ ਤੇ ਜਾਣ ਨਾ ਤੇ ਕਹਿਣ ਫਲਾਣੇ ਦੇ ਪਿਤਾ ਜੀ ਜਾ ਰਹੇ ਨੇ ਤੇ ਫਲਾਣੇ ਦੀ ਮਾਤਾ ਜੀ ਜਾ ਰਹੇ ਨੇ, ਉਸ ਟਾਈਮ ਪੇਰੈਂਟਸ ਨੂੰ ਕਿੰਨਾ ਪ੍ਰਾਊਡ ਹੁੰਦਾ ਹੈ। ਅਸੀਂ ਗਲਤ ਸੰਗਤ 'ਚ ਨਹੀਂ ਬਹਿਣਾ, ਇਹ ਗੁਰਮਤਿ ਲੈਣੀ ਹੈ। ਗੁਰਦੁਆਰਾ ਮਤਲਬ ਜਿਵੇਂ ਸੇਵਾ ਤੇ ਸਿਮਰਨ ਦਾ ਡਿਸਪਲਿਨ ਅਸੀਂ ਗੁਰਦੁਆਰੇ 'ਚ ਕਾਇਮ ਕਰਦੇ ਹਾਂ, ਉਵੇਂ ਡਿਸਪਲਿਨ ਅਸੀਂ ਆਪਣੇ ਘਰ 'ਚ ਕਾਇਮ ਕਰਨਾ ਹੈ। ਇੱਦਾਂ ਨਹੀਂ ਸਕੂਲ 'ਚ ਆਏ ਬੈਗ ਸਿੱਟਤਾ ਤੇ ਫਿਰ ਕਦੇ ਨਾ ਲੱਗੇ ਦੁੱਖ। ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੇ ਦੁੱਖ। ਤੈਨੂੰ ਕਦੇ ਵੀ ਦੁੱਖ ਨਹੀਂ ਲੱਗੇਗਾ ਜੇ ਗੁਰੂ ਨੂੰ ਮਿਲ ਕੇ ਗੁਰੂ ਦੀ ਮੱਤ ਦੇ ਅਕੋਰਡਿੰਗ ਆਪਣੀ ਜ਼ਿੰਦਗੀ ਗੁਜ਼ਾਰਾ ਕਰੇਗਾ ਨਾ, ਤੇ ਕਦੇ ਵੀ ਤੈਨੂੰ ਦੁੱਖ ਨਹੀਂ ਲੱਗੇਗਾ, ਹੈਪੀ ਰਹੇਗਾ, ਖੁਸ਼ ਰਹੇਗਾ। ਜੇ ਗੁਰੂ ਸਾਹਿਬ ਦੇ ਨਾਲ ਟੁੱਟ ਕੇ ਰਹੇਗਾ ਤੇ ਦੁਖੀ ਰਹੇਗਾ ਤੇ ਮਿਸਬਿਹੇਵ ਕਰੇਗਾ। ਅਸੀਂ ਇਸ ਕੈਂਪ ਦੇ ਅਕੋਰਡਿੰਗ ਅਸੀਂ ਤੁਹਾਨੂੰ ਇਹ ਸਿਖਾਉਣਾ ਹੈਗਾ ਕਿ ਅਸੀਂ ਗੁਰਦੁਆਰੇ ਕਿਉਂ ਆਉਂਦੇ ਹਾਂ, ਗੁਰਦੁਆਰੇ ਦੀ ਇੰਪੋਰਟੈਂਟ ਕੀ ਹੈ ਸਾਡੀ ਜ਼ਿੰਦਗੀ ਵਾਸਤੇ। ਪਹਿਲੇ ਤੇ ਇਸ ਘਰ ਤੇ ਆਉਣਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮਿਲਣਾ। ਇੱਥੇ ਕੀ ਹੈ? ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਹੈ ਨਾ। ਥੱਲੇ ਥੱਲੇ ਕੀ ਹੈਗਾ? ਥੱਲੇ ਕਿਹਦਾ ਪ੍ਰਕਾਸ਼ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੈ ਨਾ। ਗੁਰੂ ਗ੍ਰੰਥ ਸਾਹਿਬ ਕੌਣ ਨੇ? ਸੱਚੇ ਗੁਰੂ ਨੇ, ਦਸਾਂ ਗੁਰਾਂ ਦੀ ਜੋਤ ਹੈ, ਠੀਕ ਹੈ। ਤੇ ਸੱਚੇ ਪਾਤਸ਼ਾਹ ਦਾ ਥੱਲੇ ਪ੍ਰਕਾਸ਼ ਹੈਗਾ। ਇਸ ਬਿਲਡਿੰਗ ਤੇ ਆ ਕੇ ਸੱਚੇ ਗੁਰੂ ਨੂੰ ਮਿਲਣਾ। ਪਹਿਲਾਂ ਜਦੋਂ ਐਂਟਰੀ
ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੇ ਦੁੱਖ।
ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੇ ਦੁੱਖ। ਗੁਰੂ ਨੂੰ ਮਿਲ ਕੇ ਚੰਗੇ ਆਚਰਣ ਵਾਲਾ ਸੋਹਣਾ ਸਿੱਖ ਬਣ ਜਾ, ਤੈਨੂੰ ਕਦੇ ਵੀ ਦੁੱਖ ਨਹੀਂ ਲੱਗੇਗਾ, ਹਮੇਸ਼ਾ ਹੈਪੀ ਰਹੇਗਾ, ਖੁਸ਼ ਰਹੇਗਾ। ਆਪਾਂ ਕਰਨਾ ਹੈ ਨਾ। ਹੁਣ ਅਸੀਂ ਤਿੰਨ ਪੁਆਇੰਟ ਮੈਂ ਤੁਹਾਨੂੰ ਦੱਸੇ, ਇਸ ਗੁਰਦੁਆਰੇ ਦੀ ਕੀਮਤ, ਅਸੀਂ ਗੁਰਦੁਆਰਾ
ਉਸ ਨੂੰ ਕਹਿੰਦੇ ਆ ਜੋ ਅ, ਅੰ- ਅੰਧੇਰੀ ਜ਼ਿੰਦਗੀ ਤੋਂ ਪ੍ਰਕਾਸ਼ ਤੱਕ ਲੈ ਕੇ ਜਾਵੇ।
ਆਪਾਂ ਗੁਰੂ ਕਹਿੰਦੇ ਹਾਂ।
ਗੁਰੂ ਕਹਿੰਦੇ ਆ।
ਤੇ ਸਾਡੇ ਗੁਰੂ ਕੌਣ ਨੇ?
ਗੁਰੂ ਗ੍ਰੰਥ ਸਾਹਿਬ ਜੀ,
ਸਭ ਤੋਂ ਪਹਿਲਾਂ ਸਾਡੇ ਗੁਰੂ ਕੌਣ ਨੇ?
ਗੁਰੂ ਨਾਨਕ ਦੇਵ ਜੀ।
ਸਭ ਤੋਂ ਪਹਿਲਾਂ ਸਾਡੇ ਗੁਰੂ ਕੌਣ ਨੇ? ਸਾਡੇ ਪੇਰੈਂਟਸ, ਠੀਕ ਹੈ। ਉਸ ਤੋਂ ਬਾਅਦ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਠੀਕ ਹੈ। ਇੱਥੇ ਆ ਕੇ ਅਸੀਂ ਧੰਨ ਗੁਰੂ ਗ੍ਰੰਥ
ਗ੍ਰੰਥ ਗੁਰੂ ਗ੍ਰੰਥ ਸਾਹਿਬ ਜੀ ਕੀ ਵੀ ਰਿਸਪੈਕਟ ਕਰਨੀ ਸੀ।
ਰਿਸਪੈਕਟ ਕਰਨੀ ਹੈ, ਠੀਕ ਹੈ। ਤੇ ਸਵੇਰੇ ਉੱਠਦੇ ਸਾਰ ਮਾਤਾ ਪਿਤਾ ਨੂੰ ਕੀ ਕਹਿਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਘਰ 'ਚ ਭੁੱਖ ਲੱਗੇ ਤੇ ਕੀ ਕਹਿਣਾ? ਮੰਮਾ।
ਸਾਨੂੰ ਪ੍ਰਸਾਦਾ ਤਿਆਰ ਕਰੋ।
Good, very good. ਜੋੜੇ ਬਾਹਰ ਲਾ ਕੇ ਆਓ, ਇਹ ਨਹੀਂ ਚੱਪਲ ਉਤਾਰ ਕੇ ਆਓ, ਜੋੜੇ ਬਾਹਰ ਲਾ ਕੇ ਆਓ। ਜਿਵੇਂ ਆਪਾਂ ਕਹਿੰਦੇ ਨਾ ਜੋੜੇ ਬਾਹਰ ਲਾ ਕੇ ਆਓ ਗੁਰਦੁਆਰੇ 'ਚ, ਆਪਣੇ ਘਰ 'ਚ ਵੀ ਕਹਿਣਾ ਜੋੜੇ ਬਾਹਰ ਲਾ ਕੇ ਆਓ, ਮਿਸਬਿਹੇਵ ਨਹੀਂ ਕਰਨਾ, ਠੀਕ ਹੈ। ਆਖੀਰਲੀ ਪੰਕਤੀ ਮੈਂ ਤੁਹਾਨੂੰ ਉਚਾਰਨ ਕਰਕੇ ਇਸ ਤੋਂ ਬਾਅਦ ਮੈਂ ਜਾ ਰਿਹਾ, ਥੱਲੇ ਅਰਦਾਸ ਦਾ ਸਮਾਂ ਹੋ ਗਿਆ। ਜਿਹੜੀ ਪੰਕਤੀ ਮੈਂ ਤੁਹਾਨੂੰ ਦੱਸੀ, ਇਹ ਪੰਕਤੀ ਆਪਣੇ ਦਿਮਾਗ 'ਚ ਬਿਠਾਉਣੀ ਹੈ। ਬੋਲੋ, ਗੁਰ ਮਿਲ ਚੱਜ ਆਚਾਰ ਸਿੱਖ, ਗੁਰ ਮਿਲ, ਉੱਚੀ ਬੋਲੋ, ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ, ਤੁਧ ਕਦੇ ਨਾ ਲੱਗੇ ਦੁੱਖ।
ਕਦੇ ਨਾ ਲੱਗੇ ਦੁੱਖ, ਤੁਧ ਕਦੇ ਨਾ ਲੱਗੇ ਦੁੱਖ।
ਠੀਕ ਹੈ, ਆਪਾਂ ਸੋਹਣੇ ਬੱਚੇ ਬਣਨਾ, ਪ੍ਰੋਮਿਸ। ਆਪਾਂ ਕੀ ਬਣਨਾ ਹੈ?
ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ।
ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ। ਗੁਰੂ ਨੂੰ ਮਿਲ ਕੇ ਚੰਗੇ ਆਚਰਣ ਵਾਲਾ ਸੋਹਣਾ ਸਿੱਖ ਬਣ ਜਾ, ਤੈਨੂੰ ਕਦੇ ਵੀ ਦੁੱਖ ਨਹੀਂ ਲੱਗੇਗਾ, ਹਮੇਸ਼ਾ ਹੈਪੀ ਰਹੇਗਾ, ਖੁਸ਼ ਰਹੇਗਾ। ਆਪਾਂ ਕਰਨਾ ਹੈ ਨਾ। ਹੁਣ ਅਸੀਂ ਤਿੰਨ ਪੁਆਇੰਟ ਮੈਂ ਤੁਹਾਨੂੰ ਦੱਸੇ। ਇਸ ਗੁਰਦੁਆਰੇ ਦੀ ਕੀਮਤ, ਅਸੀਂ ਗੁਰਦੁਆਰਾ।
ਉਹਨੇ ਦੂਜੇ ਨੂੰ ਬੁਲਾ ਲਓ।
ਅਰੇ, ਪੰਖਾ ਕਿਉਂ ਨਹੀਂ ਚਲਵਾਉਂਦੇ ਹੋ ਤੁਸੀਂ ਲੋਗ? ਇੰਨੀ ਗਰਮੀ 'ਚ ਬੈਠੇ ਹੋਏ ਹੋ।
ਬਿਜਲੀ ਹੋ ਜਾਣਾ। ਆ ਜਾ, ਇੱਧਰ ਆ ਜਾ, ਇੱਧਰ ਆ ਜਾ।
फिंगर से बिल्कुल। और कोई और कलर कर दो, कोई और देखो, पिंक है पूरा, ऑरेंज है, ये वाली कलर कर लो जो है। किसकी ये कलर है? तुमने लिया है अपने?